ਅੰਮ੍ਰਿਤਸਰ ਪੁਲਿਸ ਵੱਲੋਂ ਸਨੈਚਿੰਗ, ਰੇਕੀ ਅਤੇ ਮਾੜੇ ਅਨਸਰਾਂ ਨੂੰ ਹਥਿਆਰ ਸਪਲਾਈ ਕਰਨ ਵਾਲੇ ਤਿੰਨ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ, ਜਿਸ ਸੰਬੰਧੀ DCP law and order ਆਲਮ ਵਿਜੇ ਸਿੰਘ ਵੱਲੋਂ ਪ੍ਰੈਸ ਵਾਰਤਾ ਦੌਰਾਨ ਦੱਸਿਆ ਗਿਆ ਕਿ ਇਹਨਾਂ ਦੋਸ਼ੀਆਂ ਤੇ ਪਹਿਲਾਂ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ।
ਮਾਨਯੋਗ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਅਨੁਸਾਰ ਪੁਲਿਸ ਕਮਿਸ਼ਨਰੇਟ ਅੰਮ੍ਰਿਤਸਰ ਦੀ ਟੀਮ CIA 3 ਤੇ ਸਦਰ ਥਾਣਾ, ਉਹਦੇ ACP north ਸਾਹਿਬ ਸ਼੍ਰੀ ਅਰਵਿੰਦ ਮੀਨਾ ਸਾਹਿਬ ਤੇ ਮਨਿੰਦਰ ਜੀ ACP ਸਾਹਿਬ ਤੇ SHO ਸਾਹਿਬ, ਇਹਨਾਂ ਨੇ ਬੜੀ ਵੱਡੀ ਰਿਕਵਰੀ ਕੀਤੀ ਹੈ। ਉਹਦੇ 'ਚ ਥਾਣਾ ਸਦਰ ਨੇ FIR number 2 dated 5/1/2025, 304 2, 3, 5 BNS, 25, 54, 8 arms act ਦਾ ਪਰਚਾ ਦਰਜ ਕੀਤਾ ਸੀਗਾ। ਇਸ ਪਰਚੇ ਦੇ ਤਹਿਤ ਅਸੀਂ ਤਿੰਨ ਬੰਦੇ ਅਰੈਸਟ ਕੀਤੇ ਸੀਗੇ, ਜਿਨ੍ਹਾਂ ਨੇ ਇੱਕ ਸਕੂਟੀ ਖੋਹੀ ਸੀਗੀ ਆਪਣਾ 27 ਫੁੱਟ ਰੋਡ ਤੋਂ। ਇਹ ਪਰਚਾ ਦਰਜ ਕਰਾਇਆ ਸੀ ਸਚਦੀਪ ਸਿੰਘ ਨੇ। ਇਹ ਦਰਬਾਰ ਸਾਹਿਬ ਗਿਆ ਸੀ 8:30 ਵਜੇ ਲਾਗੇ ਤਾਗੇ ਤੇ ਜਦੋਂ ਵਾਪਸ ਆ ਰਿਹਾ ਸੀਗਾ 11:40 ਦੇ ਲਾਗੇ, ਤਿੰਨ ਬੰਦਿਆਂ ਨੇ ਇਹਦੀ ਸਕੂਟੀ ਰੋਕੀ ਤੇ ਗਨ ਪੁਆਇੰਟ ਤੇ ਸਕੂਟੀ ਸਨੈਚ ਕਰਕੇ ਲੈ ਗਏ। ਜਿਵੇਂ ਸਾਨੂੰ ਪੁਲਿਸ ਨੂੰ ਇਤਲਾਹ ਮਿਲੀ ਤੇ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਇਨਵੈਸਟੀਗੇਟ ਕਰਨਾ ਸ਼ੁਰੂ ਕਰਤਾ ਮੈਟਰ। ਇਹਦੇ ਜਦੋਂ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਤੇ ਅਸੀਂ ਉਹਦੇ 'ਚ ਤਿੰਨ ਬੰਦੇ ਅਰੈਸਟ ਕੀਤੇ, ਅਰਸ਼ਦੀਪ ਸਿੰਘ ਅਲਾਇਸ ਵਿੱਕੀ, ਪ੍ਰਿੰਸ ਦੀਪ ਸਿੰਘ ਅਲਾਇਸ ਪ੍ਰਿੰਸ ਤੇ ਅਨਮੋਲ ਸਿੰਘ। ਇਹ ਸਾਰੇ ਹੀ 18-19 ਸਾਲ ਦੇ ਮੁੰਡੇ ਹੈਗੇ ਆ ਤੇ ਇਹਨਾਂ ਤੇ ਪਿੱਛੇ ਪਹਿਲਾਂ ਕੋਈ ਪਰਚਾ ਨਹੀਂ ਹੈ। ਤੇ ਆਪਣਾ ਇਹ ਦੋ ਜਣਿਆਂ ਨੂੰ, ਵਿੱਕੀ ਤੇ ਪ੍ਰਿੰਸ ਨੂੰ ਅਸੀਂ 27 ਫੁੱਟ ਰੋਡ ਤੋਂ 14 ਨੂੰ ਅਰੈਸਟ, ਆਪਣਾ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਸੀ 12 ਨੂੰ ਤੇ ਜਿਹੜਾ ਹੈਗਾ ਅਨਮੋਲ, ਇਹਨੂੰ ਅਸੀਂ 88 ਫੁੱਟ ਰੋਡ ਤੋਂ ਅਰੈਸਟ ਕੀਤਾ ਸੀ ਆਪਣਾ 14 ਤਰੀਕ ਨੂੰ। ਇਹ ਬੇਸਿਕਲੀ 5 ਤਰੀਕ ਨੂੰ ਆਪਣੇ ਮੋਟਰਸਾਈਕਲ ਤੇ ਜਾ ਰਹੇ ਸੀਗੇ ਤੇ ਉੱਥੇ ਇਹਨਾਂ ਦਾ ਮੋਟਰਸਾਈਕਲ ਖਰਾਬ ਹੋ ਗਿਆ ਤੇ ਇਹ ਮੋਟਰਸਾਈਕਲ ਨੂੰ ਅਬੈਂਡਨ ਕਰਕੇ ਤੇ ਇਹਨਾਂ ਨੇ ਸਕੂਟੀ ਗਨ ਪੁਆਇੰਟ ਤੇ ਖੋਹੀ ਸੀ। ਤੇ ਉਸ ਤੋਂ ਬਾਅਦ ਇਨ ਦਾ ਮੀਨਵਾਈਲ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਤੇ ਸਾਨੂੰ ਇਹ ਵੀ ਜੋ ਕੰਪਲੇਨੈਂਟ ਸੀ ਸਚਦੀਪ ਸਿੰਘ, ਉਹਨੇ ਦੱਸਿਆ ਸੀਗਾ ਕਿ ਇਹ ਗਨ ਪੁਆਇੰਟ ਤੇ ਖੋਹੀ ਹੈ। ਤੇ ਜਦੋਂ ਅਸੀਂ ਇਨਵੈਸਟੀਗੇਟ ਕੀਤਾ ਤੇ ਇਹਨਾਂ ਦੇ ਤਿੰਨ ਹੋਰ ਜਿਹੜੇ ਅਕੰਪਲਾਇੰਸ ਸੀਗੇ, ਉਹ ਸਾਨੂੰ ਮਿਲੇ, ਰੋਹਿਤ ਤੇ ਸੁਖਰਾਜ ਸਿੰਘ ਅਲਾਇਸ ਗੁਗਨਾ ਤੇ ਜੁਗਰਾਜ ਸਿੰਘ ਅਲਾਇਸ ਨਿੱਕਾ। ਇਹਨਾਂ ਤੋਂ ਸਾਨੂੰ ਇੱਕ ਪਿਸਟਲ 32 ਬੋਰ ਤੇ ਛੇ ਜ਼ਿੰਦਾ ਕਾਰਤੂਸ ਵੀ ਇਹਨਾਂ ਤੋਂ ਬਰਾਮਦ ਹੋਏ ਹੈ। ਇਹ ਬੇਸਿਕਲੀ ਜਿਹੜੇ ਛੇ ਜਣੇ ਹੈਗੇ ਹੈ, ਇਹ ਪ੍ਰਭ ਦਾਸੂਵਾਲ ਜਿਹੜਾ ਗੈਂਗਸਟਰ ਹੈ, ਜਿਹੜਾ US based gangster ਹੈ, ਇਹ ਉਹਦੇ ਲਈ ਕੰਮ ਕਰਦੇ ਹੈ ਤੇ ਬੇਸਿਕਲੀ ਇਹ ਰੈਕੀ ਵਗੈਰਾ ਕਰਦੇ ਹੈ ਤੇ ਕੋਈ ਵੀ ਵਾਰਦਾਤ ਨੂੰ, ਮਤਲਬ ਕਿ ਜਿਹੜੀ ਵਾਰਦਾਤਾਂ ਹੁੰਦੀਆਂ, ਉਹਨਾਂ ਨੂੰ ਅੰਜਾਮ ਦਿੰਦੇ ਹੈ।